ਲਓ ਸਾਹਮਣੇ ਅਮਨ ਬਕਰਾਲੀ ਵਾਲਾ ਅੰਕ ਦਾ ਵਾਧਾ ਆਪਦੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਉਧਰ ਤਿੱਖਾ ਧਾਲੀਵਾਲ, ਗੁਰਜੀਤ ਮਾਨ, ਗੁਰਜੋਤ ਮਾਨ ਤੇ ਨਾਲ ਗੁਰਸੇਵਕ ਮਾਨ, ਖੁਸ਼ ਮਾਨ ਸਾਡਾ ਵੀਰ। ਸਤਿਕਾਰ ਹੈ, ਧੰਨਵਾਦ ਹੈ ਨਾਲ ਸਾਰੇ।
ਬਹੁਤ ਬਹੁਤ ਧੰਨਵਾਦ ਹੈ।
ਜਤਿੰਦਰ ਯੂਕੇ, ਅਭੀ ਅੰਬਾਲਾ।
ਔਰ ਬੇਨਤੀ ਹੈ ਜੀ, ਟੀਮਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀਰੇ, ਕੋਈ ਵੀ ਟੀਮ ਕਿਰਾਏ ਲਈ ਨਾ ਆਵੇ ਸਟੇਜ ਤੇ, ਹੱਥ ਬੰਨ੍ਹ ਕੇ ਬੇਨਤੀ ਹੈ, ਕੋਈ ਕਿਰਾਇਆ ਨਹੀਂ ਦਿੱਤਾ ਜਾਣਾ।
ਭਾਈ ਯਾਰ।
ਪਹਿਲੇ ਹੀ ਬੈਨਰ 'ਚ ਲਿਖਾਇਆ
ਉਧਰ ਸਾਡਾ ਵੀਰ ਰਾਮਹੰਸ ਦੀਪ।
ਔਰ ਕੁਲਵੰਤ ਬਾਈ ਨੇ, ਇੰਦਰਜੀਤ ਬਾਈ, ਉਹਨਾਂ ਨੂੰ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਸੋ ਜਰੂਰ ਨਾਲ ਆ ਜਾਓ ਜੀ, ਆਪਾਂ ਐਮਐਲਏ ਸਾਹਿਬ ਜੀ ਦਾ ਸਨਮਾਨ ਕਰਨਾ ਜੀ। ਸੋ ਬੇਨਤੀ ਆ ਕਲੱਬ ਵਾਲੇ ਸਾਡੇ ਸਾਰੇ ਵੀਰਾਂ ਨੂੰ ਮੈਂ ਬੇਨਤੀ ਕਰਦਾ, ਜਰੂਰ ਆ ਜਾਓ ਜੀ, ਕਿਉਂਕਿ ਭੁਪਿੰਦਰ ਸਿੰਘ ਜੀ ਹੈਪੀ ਐਮਐਲਏ ਸਾਹਿਬ ਹਲਕਾ ਬੱਸੀ ਪਠਾਣਾਂ ਤੋਂ ਆਪਣੀ ਸਮੁੱਚੀ ਲੀਡਰਸ਼ਿਪ ਦੇ ਨਾਲ ਆਏ ਆ। ਅਸੀਂ ਦਿਲ ਦੀਆਂ ਗਹਿਰਾਈਆਂ ਚੋਂ ਵੱਡਾ ਧੰਨਵਾਦ, ਨਿੱਘੀ ਜੀ ਆਇਆਂ ਆਖਦੇ। ਮੈਂ ਬੇਨਤੀ ਕਰਦਾ ਪ੍ਰਧਾਨ ਸਾਹਿਬ ਉਹਨਾਂ ਨੂੰ ਕਿ ਸਮੁੱਚੀ ਟੀਮ।
ਤਰਲੋਚਨ ਸਿੰਘ ਜੀ ਖਾਲਸਪੁਰ ਸਰਪੰਚ ਸਾਹਿਬ ਪਹੁੰਚੇ ਨੇ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤਰਲੋਚਨ ਸਿੰਘ ਜੀ ਖਾਲਸਪੁਰ ਸਰਪੰਚ ਸਾਹਿਬ, ਬਹੁਤ ਬਹੁਤ ਧੰਨਵਾਦ ਹੈ।
ਹਾਂਜੀ, ਕੈਮਰਾਮੈਨ ਸਾਡਾ ਵੀ ਜਰੂਰ ਮੇਨ ਸਟੇਜ ਦੇ ਸਾਹਮਣੇ ਆਵੇ। ਅਸੀਂ ਸਨਮਾਨ ਕਰਨਾ ਸਾਡੇ ਅੱਜ ਦੇ ਮੁੱਖ ਮਹਿਮਾਨ ਜੀਆਂ ਦਾ।